ਜਵਾਹਰ ਲਾਲ ਨਹਿਰੂ ਯੂਨੀਵਰਸਿਟੀ।
ਦਿੱਲੀ, ਹਾਂ।
ਮਤਲਬ ਇਹ ਸਾਡੀਆਂ ਯੂਨੀਵਰਸਿਟੀਆਂ ਇਦਾਂ ਦੀਆਂ ਬਣ ਜਾਣ ਸਾਰੀਆਂ ਹੀ, ਤੇ ਜਿਹੜੀਆਂ ਕੋਈ ਪ੍ਰੋਡਕਟ ਦੇਣ, ਦੇਸ਼ ਨੂੰ ਵੀ ਦੇਣ, ਵਿਦੇਸ਼ ਨੂੰ ਵੀ ਦੇਣ। ਤੇ ਇਦਾਂ ਹੀ ਮਤਲਬ ਟੈਕਨੋਲੋਜੀ ਦਾ, ਮਤਲਬ ਟੈਕਨੀਕਲ ਯੂਨੀਵਰਸਿਟੀ ਦਾ ਮਸਲਾ ਹੈ, ਇਦਾਂ ਹੀ ਐਗਰੀਕਲਚਰ ਦੀ ਰਿਸਰਚ ਜਿਹੜਾ ਹੈਗਾ ਨਾ, ਇਹਦੇ ਉੱਤੇ ਮਤਲਬ ਜ਼ੋਰ ਲਾਇਆ ਜਾਵੇ ਔਰ ਇਹ ਐਜੂਕੇਸ਼ਨ ਦੀ ਹੱਬ ਬਣੇ, ਜਿਹਦੇ 'ਚ ਹਿੰਦੁਸਤਾਨ ਦੇ ਜਾਣੀ ਸੱਜਦੇ ਪੁੱਜਦੇ ਲੋਕਾਂ ਦੇ ਬੱਚੇ ਜਿਹੜੇ ਹੈਗੇ ਆ ਨਾ, ਉਹ ਇੱਥੇ ਪੜ੍ਹਨ ਵਾਸਤੇ ਆਉਣ, ਉਹ ਮਤਲਬ ਇੱਥੋਂ ਨਿਕਲ ਕੇ ਬਾਹਰ ਜਾਣ। ਇਹ ਇੰਡਸਟਰੀ ਜਿਹੜੀ ਹੈਗੀ ਆ ਨਾ, ਜਿਹੜੀ ਇੰਡਸਟਰੀ ਅੱਜ ਕੱਲ੍ਹ ਐਜੂਕੇਸ਼ਨ ਦੀ ਇੰਡਸਟਰੀ ਜਿਹੜੀ ਹੈਗੀ ਆ, ਉਹ ਆਸਟ੍ਰੇਲੀਆ ਦੀ, ਇੰਗਲੈਂਡ ਦੀ, ਅਮਰੀਕਾ ਦੀ, ਮਤਲਬ ਉਹ ਸਾਰੀਆਂ ਬਹੁਤ ਪੈਸਾ ਕਮਾ ਰਹੀਆਂ ਦੁਨੀਆ ਭਰ 'ਚ।
ਤਾਂ ਮਤਲਬ ਪੰਜਾਬ ਦਾ ਭਵਿੱਖ ਵਧੀਆ ਹੋ ਸਕਦਾ।
ਪੰਜਾਬ ਦਾ ਭਵਿੱਖ ਤਾਂ ਵਧੀਆ ਹੋ ਸਕਦਾ।
ਜਿਹੜਾ ਖਾਲੀ ਹੋ ਰਿਹਾ, ਸੱਤ ਸਮੁੰਦਰੋਂ ਪਾਰ ਭੱਜ ਰਿਹਾ, ਰੁਕ ਜਾਣਗੇ ਤਾਂ?
ਉਹ ਬਿਲਕੁਲ ਰੁਕਣਗੇ, ਕਿਉਂ ਨਹੀਂ ਰੁਕਣਗੇ? ਉਹ ਪੜ੍ਹਨਗੇ ਇੱਥੇ, ਸਰਵਿਸ ਕਰਨ ਬਾਹਰ ਜਾਣਗੇ। ਮਤਲਬ ਦੇਖੋ, ਸਾਡੀ ਹਿੰਦੁਸਤਾਨ ਦੀ, ਪੰਜਾਬ ਦੀ ਤਾਂ ਮੈਂ ਕਿਆ ਗੱਲ ਕਹਾਂ, ਹਿੰਦੁਸਤਾਨ ਦੀ ਇੱਕ ਵੀ ਯੂਨੀਵਰਸਿਟੀ ਪਹਿਲੀ 500 ਵਿੱਚੋਂ ਨਹੀਂ ਹੈ ਸੰਸਾਰ ਦੀਆਂ ਦੇ ਵਿੱਚੋਂ, ਜਦ ਕਿ ਚਾਈਨਾ ਦੀਆਂ ਜਿਹੜੀਆਂ ਹੈਗੀਆਂ 9 ਯੂਨੀਵਰਸਿਟੀਆਂ 100 ਚੋਂ ਹੈ ਪਹਿਲੀਆਂ ਚੋਂ ਚਾਈਨਾ ਦੀਆਂ।
ਅਸੀਂ ਤਾਂ ਫਿਰ ਜੰਮੇ ਨਹੀਂ ਉਸ ਹਿਸਾਬ ਨਾਲ।
ਮੈਂ ਤਾਂ ਹੁਣ ਕਿਆ ਕਹਾਂ।